ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਬੜੇ ਵਧੀਆ ਕਮੈਂਟ ਕੀਤੇ ਕਿ ਅਸੀਂ ਲੋਕ ਨਹੀਂ ਪਰਿਵਾਰ ਹਾਂ। ਬਿਲਕੁਲ ਸਹੀ ਗੱਲ, ਤੁਸੀਂ ਪਰਿਵਾਰ ਹੀ ਹੋ, ਪਰਿਵਾਰ ਹੀ ਹਾਂ ਆਪਾਂ। ਮੈਂ ਹਮੇਸ਼ਾ ਕਹਿੰਦੀ ਹਾਂ, ਕਿਉਂਕਿ ਜਦੋਂ ਤੁਸੀਂ ਕਿਸੇ ਤੇ ਵਿਸ਼ਵਾਸ ਕਰ ਰਹੇ ਹੁੰਦੇ ਹੋ ਨਾ, ਤੇ ਉਹ ਕੁਦਰਤ ਤੁਹਾਨੂੰ ਉਹਨਾਂ ਨਾਲ ਜੋੜ ਰਹੀ ਹੁੰਦੀ ਹੈ, ਤੇ ਕੁਦਰਤ ਜਦੋਂ ਤੁਹਾਨੂੰ ਜੋੜਦੀ ਹੈ ਤੇ ਉਹ ਤੁਹਾਨੂੰ ਇੱਕ ਤਰਕ ਤੇ ਇੱਕ ਹੀਲਾ ਵਸੀਲਾ ਬਣਾਉਂਦੀ ਹੈ ਕਿ ਕੀ ਤੁਹਾਡੇ ਲਈ ਕੀ ਤੁਹਾਡੇ ਲਈ ਸਹੀ ਹੈ। ਅਸਲ ਦੇ ਵਿੱਚ ਕੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ। ਅਸੀਂ ਉਹਨਾਂ ਹੀ ਲੋਕਾਂ ਨੂੰ ਮਿਲ ਪਾਉਂਦੇ ਹਾਂ ਜੋ ਕੁਦਰਤ ਜ਼ਿੰਦਗੀ ਵਿੱਚ ਲੈਣ ਦੇਣ, ਉਹ ਕਹਿੰਦੇ ਆ, ਮੈਂ ਅੱਗੇ ਬੜੀ ਪੁਰਾਣੀ ਗੱਲ ਹੈ ਇੱਕ, ਕਹਿੰਦੇ ਇਹ ਅਸੀਂ ਪਤਾ ਨਹੀਂ ਤੁਹਾਡਾ ਕਿਹੜੇ ਜਨਮ ਦਾ ਕਰਜ਼ਾ ਦੇਣਾ ਹੈ, ਕਿਹੜੇ ਜਨਮ ਦਾ ਕਰਜ਼ਾ ਦੇਣਾ ਹੈ। ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਜ਼ਿੰਦਗੀ 'ਚ ਲੈਣ ਦੇਣ ਤੇ ਹੁੰਦਾ ਹੀ ਆ ਨਾ। ਐਵੇਂ ਕੋਈ ਕਿਵੇਂ ਕਿਸੇ ਨੂੰ ਪਸੰਦ ਕਰ ਲੈਂਦਾ, ਐਵੇਂ ਕੋਈ ਕਿਵੇਂ ਕਿਸੇ ਨੂੰ ਨਿੰਦਿਆ ਕਰ ਦਿੰਦਾ, ਐਵੇਂ ਕੋਈ ਕਿਸੇ ਆਪਣ ਲਈ ਆਪਣੇ ਦਿਮਾਗ 'ਚ ਕੋਈ ਸੋਚ ਰੱਖ ਲੈਂਦਾ, ਲੈ ਇਹਨੂੰ ਦਫਾ ਕਰ ਯਾਰ, ਉਹਨੇ ਕੀ ਤੁਹਾਡਾ ਪੱਟਿਆ? ਕੁਝ ਨਹੀਂ ਨਾ, ਕੁਝ ਨਹੀਂ, ਕੁਝ ਨਹੀਂ, ਤੁਹਾਡਾ ਕੋਈ ਨੁਕਸਾਨ ਨਹੀਂ ਕੀਤਾ, ਤੇ ਫਿਰ ਵੀ ਅਸੀਂ ਉਹਨੂੰ ਦੇਖਣਾ ਪਸੰਦ ਨਹੀਂ ਕਰਦੇ, ਭਾਵੇਂ ਉਹ ਕਿੰਨਾ ਹੀ ਵਧੀਆ ਕਿਉਂ ਨਾ ਹੋਵੇ। ਤੇ ਕਈ ਵਾਰੀ ਕੀ ਹੁੰਦਾ, ਸਾਨੂੰ ਪਹਿਲੀ ਨਜ਼ਰ ਹੀ ਕੋਈ ਬੜਾ ਵਧੀਆ ਲੱਗਦਾ। ਉਹੀ ਗੱਲ ਹੈ ਜੀ, ਲੈਣ ਦੇਣ ਇਸੇ ਕਰਕੇ ਜੁੜੇ ਹੋਏ ਆ। ਕਾਹਦਾ ਲੈਣ ਦੇਣ? ਵਿਚਾਰਾਂ ਦਾ, ਸਿੱਖਿਆ ਦਾ, ਗਿਆਨ ਦਾ। ਗਿਆਨ ਕੀ ਹੈ? ਗਿਆਨ ਇਹ ਨਹੀਂ ਕਿ ਦੂਸਰੇ ਨੂੰ ਸਿੱਖਿਆ ਦੇਣਾ ਗਿਆਨ ਹੈ। ਗਿਆਨ ਇਹ ਹੈ ਜੋ ਸਾਡੇ ਅੰਦਰ ਇੱਕ ਰੌਸ਼ਨੀ ਪੈਦਾ ਕਰਦਾ ਹੈ, ਇੱਕ ਤਰਕ ਪੈਦਾ ਕਰਦਾ ਹੈ, ਕਿਉਂ ਕੁਐਸਚਨ ਮਾਰਕ ਪੈਦਾ ਕਰਦਾ ਹੈ। ਜਦੋਂ ਨਾ ਅਸੀਂ ਬਚਪਨ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਤੁਸੀਂ ਦੇਖਿਓ ਕਿਸੇ ਬੱਚੇ ਨੂੰ ਨਾ ਤੁਸੀਂ ਪੜ੍ਹਾਉਣ ਲੱਗਦੇ ਹੋ ਨਾ, ਤਾਂ ਉਹ ਬੱਚਾ ਪੜ੍ਹ ਰਿਹਾ ਕੋਈ ਚੀਜ਼, ਤਾਂ ਉਹਨੇ ਕੀ ਕਰਨਾ, ਉਹ ਪੜ੍ਹਦੇ ਨੇ ਪੁੱਛਣਾ ਕਿ ਇਹ ਕਿਉਂ? ਛੋਟੇ ਬੱਚੇ ਦੇਖੋ ਕਿੰਨੇ ਕੁਐਸਚਨ ਪੁੱਛਦੇ ਆ, ਇਹ ਚੰਦਰਮਾ ਇੱਦਾਂ ਕਿਉਂ ਹੈ, ਧਰਤੀ ਗੋਲ ਕਿਉਂ ਹੈ, ਇਹ ਇੱਦਾਂ ਕਿਉਂ ਹੈ? ਕਿਉਂ ਦਾ ਜਵਾਬ ਜਦੋਂ ਤੁਹਾਨੂੰ ਹੌਲੀ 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 ਮਿਲਣਾ ਸ਼ੁਰੂ ਹੋ ਜਾਂਦਾ ਨਾ, ਤੇ ਫਿਰ ਤੁਹਾਨੂੰ ਅੰਦਰਲੀ ਤ੍ਰਿਸ਼ਨਾ ਜਿਹੜੀ ਉਹ ਤੁਹਾਡੀ ਬੁੱਝਣੀ ਸ਼ੁਰੂ ਹੋ ਜਾਂਦੀ ਹੈ। ਪਰ ਕਈ ਜ਼ਿੰਦਗੀ ਦੇ ਵਿੱਚ ਚੱਲਦੇ ਹੋਏ ਸਾਡੇ ਸਵਾਲ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦਾ ਸਾਨੂੰ ਸਾਰੀ ਉਮਰ ਜਵਾਬ ਨਹੀਂ ਮਿਲਦਾ। ਪਹਿਲੀ ਇੱਕ ਗੱਲ ਤੇ ਮੇਰੇ ਦਿਮਾਗ 'ਚ ਜੋ ਵੜੀ ਸੀ, ਜਿਹਦੇ ਕਰਕੇ ਮੈਂ ਜੋਤਿਸ਼ ਸਿੱਖੀ ਸੀ, ਉਹ ਇਹ ਸੀ, ਸਿਆਣੇ ਕਹਿੰਦੇ ਸੀ, ਬਜ਼ੁਰਗ ਕਹਿੰਦੇ ਸੀ, ਖਾਸ ਤੌਰ 'ਤੇ ਮੇਰੀ ਦਾਦੀ ਕਹਿੰਦੀ ਸੀ ਕਿ ਕਿ ਜੱਸੀ, ਪਰਮਾਤਮਾ ਕਿਸੇ ਨੂੰ ਦੁੱਖ ਨਹੀਂ ਦਿੰਦਾ। ਅੱਛਾ, ਜੇ ਪਰਮਾਤਮਾ ਕਿਸੇ ਨੂੰ ਦੁੱਖ ਨਹੀਂ ਦਿੰਦਾ ਤੇ ਫਿਰ ਅਸੀਂ ਦੁਖੀ ਕਿਉਂ ਆ? ਸਾਰੀ ਦੁਨੀਆ ਪਰੇਸ਼ਾਨ ਕਿਉਂ ਹੈ? ਬਸ ਜਦੋਂ ਤੁਸੀਂ ਇਹ ਕਿਸੇ ਵੀ ਤਰ੍ਹਾਂ ਦਾ ਕੁਐਸਚਨ ਕਿਸੇ ਪ੍ਰਤੀ ਹੋਵੇ, ਜੇ ਕਿਸੇ ਵੀ ਤਰ੍ਹਾਂ ਦਾ ਕੁਐਸਚਨ ਕਿਸੇ ਪ੍ਰਤੀ ਹੋਵੇ, ਤੁਹਾਨੂੰ ਕਰਨ ਦਾ ਹੱਕ ਹੋਣਾ ਚਾਹੀਦਾ ਤੇ ਉਸ ਕੁਐਸਚਨ ਦੇ ਆਨਸਰ ਲੱਭਣ ਦਾ ਹੱਕ ਵੀ ਤੁਹਾਨੂੰ, ਤੁਹਾਡੀ ਆਜ਼ਾਦੀ ਹੈ। ਕੁਦਰਤ ਨੇ ਤੁਹਾਨੂੰ ਬੰਦਿਸ਼ ਬੰਨ੍ਹ ਕੇ ਪੈਦਾ ਨਹੀਂ ਕੀਤਾ। ਕੁਦਰਤ ਨੇ ਤੁਹਾਨੂੰ ਜਿੰਨੀ ਕੁ ਸੋਚ, ਜਿੰਨਾ ਕੁ ਦਿਮਾਗ, ਜਿੰਨਾ ਕੁ ਉਹ ਖਾਨਾ ਦਿੱਤਾ ਹੈ ਨਾ, ਤੁਸੀਂ ਉਹ ਖਾਨੇ ਮੁਤਾਬਕ ਉਨੀ ਕੋਈ ਸਰਚ ਕਰਨੀ ਹੈ। ਹਰ ਕੋਈ ਵਿਗਿਆਨੀ ਥੋੜ੍ਹਾ ਬਣ ਜਾਂਦਾ, ਸਾਇੰਸ ਤੇ ਹਰ ਕੋਈ ਪੜ੍ਹਦਾ।
ਫਿਰ ਹਰ ਕੋਈ ਇੱਕ ਤਰ੍ਹਾਂ ਦਾ ਕਿਵੇਂ ਆ? ਕਿਸੇ ਨੇ ਕਿਸੇ ਨੂੰ ਪੁੱਛਿਆ, ਉਹ ਕੁਛ ਨਹੀਂ ਹੁੰਦਾ ਬਾਈ, ਨਾਰੀਅਲ ਤਾਰਨ ਨਾਲ ਕੀ ਹੋਣਾ, ਇਹ ਗ੍ਰਹਿ ਕੁਛ ਨਹੀਂ ਕਰਦੇ, ਉਹ ਪਰਮਾਤਮਾ ਨੂੰ ਮੰਨੋ। ਬਈ ਮੰਨਣਾ ਕੀ ਮਤਲਬ? ਮੰਨਣਾ ਹੀ ਪੈਣਾ ਉਹਨੂੰ, ਉਹਨੇ ਸਾਹ ਦਿੱਤੇ ਆ, ਜ਼ਿੰਦਗੀ ਦਿੱਤੀ ਹੈ ਤੇ ਉਹ ਅੰਦਰ ਹੀ ਹੈ। ਮੰਨਣ ਦਾ ਕੀ ਮਤਲਬ ਹੈ? ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਉਹਨੂੰ ਮੰਨੋ, ਮੰਨੋ ਮਤਲਬ ਨਹੀਂ, ਤੁਹਾਡੇ ਹੱਥ ਵੱਸ ਕੁਛ ਹੈ ਜੇ ਨਹੀਂ ਮੰਨਣਾ ਤਾਂ। ਮੈਂ ਤੇ ਆਪਾਂ ਆਪਾਂ ਇਹ ਗੱਲ ਤੇ ਗੱਲ ਤੇ ਕੁਐਸਚਨ ਵੀ ਨਹੀਂ ਕਰ ਸਕਦੇ ਕਿ ਉਹ ਇੱਕ ਪਹਿਲੀ ਹੋਈ ਗੱਲ ਹੈ ਕਿ ਇੱਕ ਹੀ ਹੈ। ਦੂਜੀ ਗੱਲ ਇਹ ਆ ਕਿ ਉਹ ਕਣ ਕਣ ਵਿੱਚ ਹੈ। ਜੇ ਉਹ ਕਣ ਕਣ ਵਿੱਚ ਹੈ ਤੇ ਉਹ ਕਣ ਸਾਨੂੰ ਨਹੀਂ ਲੱਗੇ ਤੇ ਉਹ ਸਾਡੇ 'ਚ ਹੀ ਹੈ ਨਾ। ਤੇ ਫਿਰ ਇਹ ਤੇ ਗੱਲ ਨਹੀਂ ਨਾ ਬਣਦੀ ਕਿ ਸਿਰਫ ਉਹਨੂੰ ਮੰਨੋ। ਤੇ ਫਿਰ ਠੀਕ ਹੈ, ਓਕੇ, ਜੇ ਉਹਨੂੰ ਮੰਨਦੇ ਆ ਤੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਦੁੱਖ ਸੁੱਖ ਦੁੱਖ ਦੇਣ ਵਾਲਾ ਵੀ ਉਹ ਹੈ। ਐਡਾ ਪਰਮਾਤਮਾ ਕਿਵੇਂ ਨਿਰਦਈ ਹੋ ਸਕਦਾ ਕਿ ਉਹ ਆਪਣੇ ਬੱਚਿਆਂ ਨੂੰ ਦੁੱਖ ਦੇਗਾ? ਇੱਕ ਮਾਂ ਤੇ ਇੱਕ ਪਿਓ, ਇੱਕ ਮਾਤਾ ਪਿਤਾ ਕਹਿੰਦੇ ਆ ਨਾ ਅਸੀਂ ਪਰਮਾਤਮਾ ਨੂੰ, ਤੂੰ ਹੀ ਮਾਤਾ ਤੂੰ ਹੀ ਪਿਤਾ, ਤੇ ਫਿਰ ਉਹ ਸਾਨੂੰ ਦੁੱਖ ਕਿਉਂ ਦੇ ਰਿਹਾ? ਤੁਸੀਂ ਕਿੰਨੇ ਕੁ ਆਪਣੇ ਬੱਚਿਆਂ ਨੂੰ ਦੁੱਖ ਦਿੰਦੇ? ਆਪ ਜਿੰਨਾ ਮਰਜ਼ੀ ਤੁਸੀਂ ਕੁਛ ਕਹਿ ਲਓ, ਪਰ ਜਦੋਂ ਤੁਹਾਨੂੰ ਪਤਾ ਕਿ ਤੁਹਾਡਾ ਬੱਚਾ ਦੁਖੀ ਹੈ, ਤੁਸੀਂ ਸਭ ਕੁਛ ਭੁੱਲ ਜਾਂਦੇ ਹੋ। ਤੇ ਫਿਰ ਉਹ ਕਿਉਂ ਨਹੀਂ ਭੁੱਲਦਾ? ਉਹ ਕਿਉਂ ਸਾਨੂੰ ਦੁੱਖ ਦਿੰਦਾ? ਕਿਉਂਕਿ ਕਿਉਂਕਿ ਜਿਸ ਧਰਤੀ 'ਤੇ ਅਸੀਂ ਰਹਿ ਰਹੇ ਹਾਂ, ਇਹ ਧਰਤੀ ਇਹ ਧਰਤੀ 'ਤੇ ਰਹਿਣਾ, ਇਹ ਕੁਦਰਤ ਨੂੰ ਮੰਨਣਾ, ਇਹ ਕੁਦਰਤ ਦੀ ਰਜ਼ਾ ਵਿੱਚ ਰਹਿਣਾ, ਦਿਨ ਤੇ ਰਾਤ ਦੀ ਪਰਖ ਨੂੰ ਕਰਕੇ ਚੱਲਣਾ, ਇਹ ਇਨਸਾਨ ਦੀ ਬੁੱਧੀ ਜੇ ਉਹਨੇ ਉਹਨੇ ਸਭ ਤੋਂ ਉੱਤੇ ਦਿੱਤੀ ਹੈ ਨਾ, ਦਿਮਾਗ ਦਿੱਤਾ, ਇਹ ਉਹਦੇ ਅਨੁਸਾਰ ਚੱਲਣਾ। ਡਾਕਟਰ ਕਿਉਂ ਬਣਿਆ, ਵੈਦ ਕਿਉਂ ਬਣਿਆ? ਅੱਛਾ, ਇੰਨੇ ਸਮਝਦਾਰੀ ਸੀ ਅੱਜ ਤੱਕ। ਅੱਜ ਕੱਲ੍ਹ ਆਪਾਂ ਅਸੀਂ ਬੜੇ ਹੋ ਗਏ ਹਾਂ, ਪ੍ਰੈਕਟੀਕਲ ਨਹੀਂ ਹੋ ਗਏ, ਸਾਇੰਸਵਾਨ ਹੋ ਗਏ ਹਾਂ, ਜ਼ਿਆਦਾ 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 ਹੀ ਤਰਕ 'ਤੇ ਜ਼ਿਆਦਾ ਸ਼ਾਰਪ ਚੱਲਣ ਲੱਗ ਗਏ ਹਾਂ। ਮੈਂ ਖੁਦ ਆਪਣੀ ਦੇਖਿਆ ਕਿ ਕਿਸੇ ਨੇ ਇੱਥੋਂ ਨਬਜ਼ ਦੇਖੀ ਹੈ, ਨਬਜ਼ ਦੇਖ ਕੇ ਦੱਸ ਦਿੱਤਾ ਕਿ ਕੀ ਹੈ। ਅਤੇ ਅੱਜ ਕੱਲ੍ਹ ਲੋਕ ਸਕੈਨਾਂ ਦੇਖ ਕੇ ਦੱਸਦੇ ਆ ਅਤੇ ਉਹਦੇ 'ਚ ਵੀ ਭੁਲੇਖੇ ਪੈ ਜਾਂਦੇ ਆ। ਉਹ ਨਬਜ਼ ਦੇਖ ਕੇ ਦੇਖਣ ਵਾਲਾ ਰੱਬ ਨਹੀਂ ਹੈ, ਪਰ ਉਹਦੇ ਅੰਦਰ ਜੋ ਵਸਿਆ ਉਹ ਗਿਆਨ, ਜੋ ਉਸਨੇ ਨੌਲੇਜ ਹੈ, ਜੋ ਉਸਨੂੰ ਉਸ ਚੀਜ਼ ਦੀ ਪਰਖ ਹੈ, ਉਹ ਦੇਣ ਵਾਲਾ ਕੁਦਰਤ ਜ਼ਰੂਰ ਹੈ। ਰਾਵਣ ਕਹਿੰਦੇ ਮਰ ਰਿਹਾ ਸੀ, ਮਰਨਾ ਤੇ ਸਾਰਿਆਂ ਨੇ ਆ। ਜਦੋਂ ਰਾਵਣ ਮਰ ਰਿਹਾ ਸੀ, ਇਹ ਗੱਲ ਕਹਿਣੀ ਚਾਹੀਦੀ ਹੈ, ਜਦੋਂ ਨਾ ਰਾਵਣ ਮਰ ਰਿਹਾ ਸੀ, ਰਾਮ ਨੇ ਕਿਹਾ ਲక్ష్ਮਣ ਨੂੰ ਕਿ ਜਾ ਕੋਈ ਗਿਆਨ ਲੈ ਲਾ। ਕਿਉਂ ਕਿਹਾ? ਆਪ ਹੀ ਤੇ ਮਾਰਿਆ, ਵਜ੍ਹਾ ਬਣਿਆ ਨਾ, ਪਰ ਇੰਨਾ ਤੇ ਪਤਾ ਸੀ ਨਾ ਗਿਆਨੀ ਬੜਾ ਏ, ਨਹੀਂ ਤੇ ਆਪ ਹੀ ਗਿਆਨ ਦੇ ਦੇਣਾ ਸੀ ਉਹ। ਰਾਮ ਕੋਲ ਕਿਹੜਾ ਗਿਆਨ ਨਹੀਂ ਸੀ? ਇੱਕ ਤਰਕ ਹੈ, ਇੱਕ ਗੱਲ ਹੈ। ਸਭ ਤੋਂ ਜ਼ਿਆਦਾ ਸਮਝਦਾਰ ਤੇ ਵਿਦਵਾਨ, ਵਿਦਵਾਨ ਮਤਲਬ ਕਿ ਇਹ ਵੇਦਾਂ ਦਾ ਜੋ ਕਿ ਕਹਿੰਦੇ ਜ਼ੁਬਾਨ 'ਤੇ ਹੀ ਉਹਦੇ ਹਰ ਤਰ੍ਹਾਂ ਦੀ ਕਲਾ ਸੀ, ਉਹਦੇ ਸਮੇਂ 'ਤੇ ਕਾਲ ਨੂੰ ਵੀ ਬੰਨਿਆ ਸੀ। ਐਡਾ ਗਿਆਨੀ ਮਹਾਂਪੁਰਖ ਹੈ, ਮਰ ਰਿਹਾ। ਤਾਂ ਕਿਹਾ ਕਿ ਮਰਨ ਲੱਗਾ ਬੰਦਾ ਨਾ ਹਮੇਸ਼ਾ ਇਹ ਇੱਕ ਲੋਜਿਕ ਹੀ ਲਾ ਲਓ, ਕਿਉਂਕਿ ਉਹਨੂੰ ਪਤਾ ਹੈ ਕਿ ਹੁਣ ਜੋ ਦੁਨੀਆਂਦਾਰੀ 'ਚ ਸੀ, ਜੋ ਜਿਸ ਤਰ੍ਹਾਂ ਸੀ, ਹੁਣ ਸਭ ਖਤਮ ਹੈ, ਹੁਣ ਦੁਨੀਆ ਤੋਂ ਉੱਪਰ ਦੀ ਗੱਲ ਹੈ, ਹੁਣ ਇੱਥੋਂ ਜਾਣ ਦੀ ਗੱਲ ਹੈ, ਹੁਣ ਉਸ ਤੋਂ ਬਾਅਦ ਦੀ ਕੋਈ ਗੱਲ ਹੀ ਨਹੀਂ। ਉਸ ਤੋਂ ਬਾਅਦ ਐਵੇਂ ਲੁਝੇਵੇਂ ਆ, ਕੋਈ ਸਵਰਗ ਨਰਕ ਨਹੀਂ ਹੈ, ਸਭ ਇੱਥੇ ਹੀ ਆ। ਦੂਜੀ ਗੱਲ ਕਹਿੰਦੇ ਉਹਨੇ ਰਾ ਕਿਹਾ ਕਿ ਜਾ ਗਿਆਨ ਲੈ ਲੈ। ਉਹ ਜਾ ਕੇ ਰਾਵਣ ਦੇ ਖੜ੍ਹ ਗਿਆ ਕੋਲ ਅਤੇ ਰਾਵਣ ਨੇ ਮਰ ਰਿਹਾ ਸੀ, ਤੜਫ ਰਿਹਾ ਸੀ, ਅੱਖਾਂ ਖੋਲ੍ਹੀਆਂ, ਉਹਦੇ ਵੱਲ ਦੇਖਿਆ, ਸਮਾਈਲ ਦਿੱਤੀ, ਮੁਸਕਰਾਇਆ ਅਤੇ ਅੱਖਾਂ ਬੰਦ ਕਰ ਲਈਆਂ। ਲక్ష్ਮਣ ਚਲਾ ਗਿਆ ਰਾਮ ਰਾਮ ਕੋਲ ਦੁਬਾਰਾ, ਕਹਿੰਦਾ ਵੀ ਉਹਨੇ ਕੀ ਗਿਆਨ ਦੇਣਾ ਏ, ਉਹਨੇ ਕੀ ਕਹਿਣਾ ਏ, ਉਹ ਤੇ ਅੱਖਾਂ ਖੋਲ੍ਹੀਆਂ, ਮੁਸਕਰਾਇਆ ਅਤੇ ਅੱਖਾਂ ਬੰਦ ਕਰ ਲਈਆਂ ਮੇਰੇ ਵੱਲ ਦੇਖ ਕੇ ਅਤੇ ਕੁਛ ਨਹੀਂ ਕਿਹਾ। ਉਹ ਕਹਿੰਦਾ ਬੜਾ ਗਿਆਨੀ ਹੈ, ਬ੍ਰਾਹਮਣ ਹੈ, ਬਹੁਤ ਹੀ ਜ਼ਿਆਦਾ ਪਹੁੰਚੀ ਹੋਇਆ ਹੈ। ਪਹੁੰਚਿਆ ਮਤਲਬ ਜ਼ਿੰਦਗੀ ਦੇ ਅਸੂਲਾਂ ਨੂੰ ਜਾਣਨ ਵਾਲਾ ਏ, ਅਤੇ ਜਾ ਤੇਰੇ 'ਚ ਹੀ ਗਲਤੀ ਹੋਣੀ ਹੈ, ਪੈਰਾਂ ਕੋਲ ਜਾ ਕੇ ਖੜ੍ਹ। ਦੂਸਰੀ ਵਾਰ ਲక్ష్ਮਣ ਗਿਆ, ਪੈਰਾਂ ਵਾਲੀ ਸਾਈਡ 'ਤੇ ਖੜ੍ਹ ਗਿਆ। ਕਹਿੰਦੇ ਰਾਵਣ ਮਹਾਰਾਜ, ਬ੍ਰਾਹਮਣ ਦੇਵਤਾ ਕਹਿੰਦੇ ਸੀ ਅੱਗੇ ਬ੍ਰਾਹਮਣ ਨੂੰ, ਕੀ ਕਹਿਣਾ ਚਾਹੋਗੇ, ਕੁਛ ਗਿਆਨ ਦੇ ਦਿਓ, ਝੋਲੀ ਅੱਡ ਕੇ ਖੜ੍ਹਾ, ਗਿਆਨ ਦੇ ਦਿਓ। ਕਹਿੰਦੇ ਫਿਰ ਰਾਵਣ ਨੇ ਅੱਖਾਂ ਖੋਲ੍ਹੀਆਂ, ਮੁਸਕਰਾਇਆ ਅਤੇ ਲక్ష్ਮਣ ਨੂੰ ਕਹਿਣ ਲੱਗਾ, ਕਹਿੰਦੇ ਆ ਮਤਲਬ ਪੜ੍ਹਿਆ ਮੈਂ ਕਿਤੋਂ ਕਿ ਇੱਕ ਤਾਂ ਕੱਲ੍ਹ ਨਹੀਂ ਹੈ ਅਤੇ ਉਹੀ ਕਾਲ ਹੈ, ਜਿਹੜਾ ਅਸੀਂ ਕੱਲ੍ਹ ਬਾਰੇ ਸੋਚਦੇ ਹਾਂ ਉਹੀ ਕਾਲ ਹੈ, ਕੱਲ੍ਹ ਹੈ ਹੀ ਨਹੀਂ, ਜੋ ਹੈ ਅੱਜ ਹੀ ਹੈ। ਅਤੇ ਅੱਜ ਕੀ ਹੈ? ਇਹ ਸਭ ਕੁਛ ਰਜ਼ਾ ਹੈ, ਇਹ ਸਭ ਕੁਛ ਮਤਲਬ ਜੋ ਹੋ ਰਿਹਾ, ਜੋ ਹੋਣਾ ਹੈ, ਵਕਤ ਨੇ ਕਰਨਾ ਹੈ। ਕੱਲ੍ਹ ਨੂੰ ਬੰਨ੍ਹਣਾ, ਕਾਲ ਨੂੰ ਬੰਨ੍ਹਣਾ, ਉਸਨੂੰ ਫੜ ਕੇ ਰੱਖਣਾ ਕਿ ਅਸੀਂ ਆਹ ਨਹੀਂ ਹੋਣ ਦੇਵਾਂਗੇ, ਇਹ ਹੈ ਹੀ ਨਹੀਂ ਕੋਈ ਚੀਜ਼। ਤੁਸੀਂ ਸਮਝੇ ਇਸ ਚੀਜ਼ ਨੂੰ? ਅਗਰ ਕੁਛ ਜ਼ਰੂਰੀ ਹੈ, ਅਗਰ ਕੁਛ ਜ਼ਰੂਰੀ ਹੈ, ਉਹਨੂੰ ਅਸੀਂ ਕੱਲ੍ਹ 'ਤੇ ਟਾਲਦੇ ਹਾਂ ਤਾਂ ਉਹ ਜ਼ਰੂਰੀ ਹੋ ਹੀ ਨਹੀਂ ਸਕਦਾ। ਉਹ ਜ਼ਰੂਰੀ ਕਿੱਥੇ ਹੈ? ਜਦ ਅਸੀਂ ਕਹਿ ਹੀ ਦਿੱਤਾ ਜ਼ਰੂਰੀ ਤਾਂ ਬਹੁਤ ਹੈ ਪਰ ਕੱਲ੍ਹ ਕਰਾਂਗੇ, ਕਿਉਂਕਿ ਕੱਲ੍ਹ ਕਿੱਥੋਂ ਕਰ ਲਓਗੇ? ਉਹ ਜ਼ਰੂਰੀ ਹੀ ਨਹੀਂ ਹੈ, ਤਾਂ ਹੀ ਤਾਂ ਕੱਲ੍ਹ 'ਤੇ ਟਾਲਿਆ। ਤਾਂ ਅੱਜ ਕੀ ਹੈ? ਸਿਰਫ ਅੱਜ ਹੀ ਹੈ, ਅੱਜ ਹੀ ਹੈ। ਸਾਹ ਆਇਆ ਤੇ ਆਇਆ, ਨਾ ਆਇਆ ਤੇ ਨਾ ਆਇਆ। ਭਵਿੱਖ ਕੁਛ ਨਹੀਂ ਹੈ, ਜਿਹਦਾ ਨਾਂ ਹੀ ਭੌ ਤੋਂ ਨਿਕਲਦਾ ਹੈ, ਮਤਲਬ ਹਵਾ ਹੀ ਹੈ, ਕੁਛ ਨਹੀਂ ਹੈ। ਆਉਣ ਵਾਲੇ ਕੱਲ੍ਹ ਦੀਆਂ ਚਿੰਤਾਵਾਂ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਵੱਧ ਗਈਆਂ, ਹਰ ਕਿਸੇ ਨੂੰ ਵੱਧ ਗਈਆਂ, ਹਰ ਕਿਸੇ ਨੂੰ ਵੱਧ ਗਈਆਂ।
ਪਰ ਸੱਚ ਜਾਣੋ, ਅੱਜ ਬਾਰੇ ਟੈਨਸ਼ਨ ਕਿਸੇ ਨੂੰ ਨਹੀਂ ਹੈ, ਅੱਜ ਦੀ ਗੱਲ ਕੋਈ ਨਹੀਂ ਕਰਦਾ। ਮੈਂ ਇੱਕ ਦਿਨ ਪਹਿਲਾਂ ਵੀਡੀਓ 'ਚ ਦੱਸਿਆ ਸੀ, ਕੁਦਰਤ ਨੇ ਅਗਰ ਤੁਹਾਨੂੰ ਪਿੱਛੇ ਮੁੜ ਕੇ ਦੇਖਣ ਦੀ ਸਿੱਖਿਆ ਦੇਣੀ ਹੁੰਦੀ। ਮੈਂ ਇੱਕ ਜਗ੍ਹਾ 'ਤੇ ਪੜ੍ਹਿਆ ਸੀ, ਸੁਣਿਆ ਹੀ ਸੀ, ਜਿੱਦਾਂ ਆਪਾਂ ਫੇਸਬੁੱਕ 'ਤੇ ਲਿਖਦੇ ਹਾਂ, ਕਿਸੇ ਨੇ ਲਿਖਿਆ ਕਿ ਆਪਣੇ ਕੱਲ੍ਹ ਨੂੰ ਨਹੀਂ ਭੁੱਲਣਾ ਚਾਹੀਦਾ। ਆਪਣੇ ਕੱਲ੍ਹ ਨੂੰ ਨਹੀਂ, ਆਪਣੇ ਇਤਿਹਾਸ ਨੂੰ ਨਹੀਂ ਭੁੱਲਣਾ ਚਾਹੀਦਾ। ਕੱਲ੍ਹ ਜੋ ਤੁਹਾਡੇ ਨਾਲ ਬੀਤ ਗਿਆ ਉਹਨੂੰ ਛੱਡ ਦੇਣਾ ਚਾਹੀਦਾ। ਜਦ ਕੁਦਰਤ ਨੇ ਸਿਰਫ ਇੱਥੇ ਤੱਕ ਗਰਦਨ ਮੋੜਨ ਦੀ ਇਜਾਜ਼ਤ ਦਿੱਤੀ ਹੈ, ਇੱਥਾ ਮਤਲਬ ਮੋਢੇ ਸਾਥ ਭੈਣ ਭਾਈ ਅਤੇ ਇਹਨਾਂ ਨੂੰ ਦੇਖੋ ਆਲੇ ਦੁਆਲੇ ਜੋ ਤੁਹਾਡੇ ਖੜ੍ਹੇ ਆ, ਤੁਹਾਡੇ ਮਾਤਾ ਪਿਤਾ ਨੇ, ਜਾਂ ਆਪਣੀ ਜ਼ਿੰਦਗੀ ਦੇਖੋ ਜਾਂ ਉਹਨਾਂ ਭੈਣ ਭਾਈਆਂ ਦੀ ਦੇਖੋ ਜੋ ਤੁਹਾਡੇ ਨਾਲ ਕੁਦਰਤ ਨੇ ਖੂਨ ਨੇ ਜੋੜੇ ਆ। ਪਿੱਛੇ ਕੌਣ ਹੈ ਮਾਇਨੇ ਨਹੀਂ ਰੱਖਦਾ, ਅੱਗੇ ਕੌਣ ਹੈ ਮਾਇਨੇ ਹੀ ਨਹੀਂ ਰੱਖਦਾ। ਮਾਇਨੇ ਰੱਖਦਾ ਅਸੀਂ ਕੀ ਹਾਂ, ਮਾਇਨੇ ਰੱਖਦਾ ਅੱਜ ਕੀ ਹੈ, ਮਾਇਨੇ ਰੱਖਦਾ ਜਿਉ ਕਿਵੇਂ ਰਹੇ ਹਾਂ, ਜਿਉ ਕਿਵੇਂ ਰਹੇ ਹਾਂ। ਇਹ ਸੱਚਾਈ ਆ। ਜ਼ਿੰਦਗੀ ਇੱਦਾਂ ਜਿਓ, ਇਹ ਨਹੀਂ ਕਿ ਖਾਲੀ ਹੋ ਗਿਆ ਅਤੇ ਫੇਰ ਕੀ ਕਰਾਂਗੇ, ਫੇਰ ਕਿਹਨੇ ਦੇਖੀ ਹੈ। ਹੋ ਗਏ ਅਤੇ ਜੇ ਕੁਦਰਤ ਨੇ ਭਰਨਾ ਹੋਇਆ ਭਰ ਦੇਗਾ, ਜੇ ਨਹੀਂ ਤਾਂ ਫਿਰ ਨਾ ਸਹੀ। ਕਿਹੜਾ ਸੁੱਟ ਰਹੇ ਹਾਂ, ਕਿਹੜਾ ਵੰਡ ਰਹੇ ਹਾਂ, ਕਿਹੜਾ ਉਜਾੜ ਰਹੇ ਹਾਂ, ਕਿਹੜਾ ਉਡਾ ਰਹੇ ਹਾਂ। ਆਪਣੇ 'ਤੇ ਹੀ ਲਾ ਰਹੇ ਹੋ ਅਤੇ ਇੱਥੇ ਆਪਣੇ 'ਤੇ ਲਾਉਣੀਆਂ ਚੀਜ਼ਾਂ ਆਪ ਹੀ ਕਮਾਈਆਂ ਨੇ ਤਾਂ ਹੀ ਆ ਨਾ, ਆਪਣੇ 'ਤੇ ਲਾ ਰਹੇ ਹੋ। ਕਮਲਾ ਕੋਈ ਨਹੀਂ ਹੁੰਦਾ, ਓਨੀ ਕੋਈ ਭੁੱਖ ਤੋਂ ਜ਼ਿਆਦਾ। ਅੱਛਾ, ਜੇ ਕਿਸੇ ਨੂੰ ਕਦੀ ਵਾਰ ਰੋਟੀ ਸਵਾਦ ਲੱਗੇ ਨਾ ਜਾਂ ਕੋਈ ਵੀ ਚੀਜ਼ ਸਵਾਦ ਲੱਗੇ, ਸੱਚ ਜਾਣੋ ਢਿੱਡ ਵੀ ਹਜ਼ਮ ਨਹੀਂ ਕਰਦਾ ਇੱਕ ਚੀਜ਼ ਲੋੜ ਤੋਂ ਵੱਧ ਹੋਵੇ ਤਾਂ। ਤਾਂ ਲੋੜਾਂ ਜਿੰਨੀਆਂ ਜ਼ਿਆਦਾ ਆਪਣੀਆਂ ਜਿੰਨੀਆਂ ਪੂਰੀਆਂ ਕਰ ਸਕਦੇ ਹੋ, ਜਿੰਨੀ ਕੁ ਇਜਾਜ਼ਤ ਕੁਦਰਤ ਨੇ ਦਿੱਤੀ ਹੋਈ ਹੈ, ਜਿੰਨੀ ਕੁ ਜੇਬ ਸ਼ੌਂਕ ਪੂਰੇ ਕਰ ਸਕਦੇ ਹੋ, ਉਹ ਅੱਜ ਹੀ ਹੈ। ਅੱਜ ਮਤਲਬ ਇਹ ਨਹੀਂ ਮੇਰੇ ਕਹਿਣ ਦਾ ਮਤਲਬ ਕਿ ਕੱਢੋ ਜੀ ਬਸ ਉਡਾ ਦਿਓ ਜੀ ਅੱਜ ਹੀ ਜੀਣਾ, ਉਹ ਗੱਲ ਨਹੀਂ ਹੈ। ਮਤਲਬ ਅੱਜ ਨੂੰ ਇੰਜੋਏ ਕਰੋ, ਉਹ ਨਾ ਪੈਸੇ ਨਾਲ ਹੋਣੀ, ਇਹ ਸੱਚਾਈ ਹੈ, ਇਹ ਪੈਸੇ ਨਾਲ ਨਹੀਂ ਹੋਣੀ। ਇੱਕ ਨਾ ਪਿੱਛੇ ਜਿਹੀ ਫੋਟੋ ਰਿਲੀਜ਼ ਹੋਈ ਅੰਬਾਨੀ ਦੇ ਮੁੰਡੇ ਦੀ ਸੀ, ਹੁਣ ਤੁਹਾਡੇ ਨਾਲ ਗੱਲ ਕਰਦੀ ਹਾਂ। ਅਤੇ ਸਾਰੇ ਲੋਕ, ਕੋਈ ਕਿਸੇ ਨੇ ਚੌਕਾ ਮਾਰਿਆ ਸੀ ਅਤੇ ਸਾਰੇ ਲੋਕ ਬੜੇ ਚਿਰਅਪ ਨਹੀਂ ਕਰਦੇ ਹੁੰਦੇ, ਵਾਹ ਵਾਹ ਜਿਵੇਂ ਤਾੜੀਆਂ ਮਾਰਿਆ, ਤੋ ਐਂ ਬੈਠੇ ਆ ਜਿਵੇਂ ਪੁੱਛੋ ਨਾ। ਅਤੇ ਕਿਸੇ ਨੇ ਨੀਚੇ ਲਿਖ ਕੇ ਪਾਇਆ, ਜਨਤਾ ਬੜੀ ਤੇਜ਼ ਹੈ, ਲਿਖ ਦਿੰਦੀ ਹੈ ਕਮੈਂਟ। ਕਿਸੇ ਨੇ ਲਿਖ ਕੇ ਪਾਇਆ, ਆਹ ਲਓ ਜੀ ਪੈਸੇ ਨਾਲ ਖੁਸ਼ੀਆਂ ਅਤੇ ਚਿਹਰੇ ਦੀ ਰੌਣਕ ਆ ਜਾਂਦੀ ਹੈ, ਹੁਣ ਤੁਸੀਂ ਆਪ ਹੀ ਵੇਖ ਲਓ। ਪੈਸੇ ਨਾਲ ਕਿੱਥੇ ਆਉਂਦੀ ਹੈ ਜੀ ਰੌਣਕ? ਰੌਣਕ ਨਹੀਂ ਆਉਂਦੀ ਪੈਸੇ ਨਾਲ। ਸਮਾਈਲ ਜਿਹੜੀ ਹੈ ਨਾ ਤੁਹਾਡੀ, ਇਹ ਤੁਹਾਡੇ ਨਾਲ ਹੀ ਆਉਣੀ ਹੈ ਅਤੇ ਤੁਹਾਡੇ ਆਪਣਿਆਂ ਨਾਲ ਆਉਣੀ ਹੈ। ਕਿਉਂ ਕੱਲ੍ਹ ਦੀ ਚਿੰਤਾ, ਬਾਹਰ ਚਲੇ ਜਾ ਕੰਮ ਕਰ ਲੈ, ਬੱਚੇ ਚੰਗੇ ਹੋ ਜਾਣਗੇ ਜੀ ਜੇ ਕਿਤੇ ਬਾਹਰ ਚਲਾ ਗਿਆ, ਜੂਨ ਸੁਧਰ ਜੂ ਉਹਨਾਂ ਦੀ, ਵੀ ਕੀ ਗਰੰਟੀ ਹੈ? ਨਹੀਂ ਨਾ, ਨਹੀਂ ਨਾ। ਤੇ ਠੀਕ ਹੈ, ਜਿੱਦਾਂ ਚੱਲ ਰਿਹਾ ਚੱਲਣ ਦਿਓ। ਕੋਸ਼ਿਸ਼ ਕਰਨੀ ਤੁਹਾਡਾ ਕੰਮ ਹੈ, ਮਰਨਾ ਨਹੀਂ ਹੈ ਕੋਸ਼ਿਸ਼ ਲਈ, ਠੀਕ ਹੈ। ਹਾਂ, ਛੱਬੀ ਜਨਵਰੀ ਵੀਹ ਸੌ ਪੱਚੀ ਦਿਨ ਐਤਵਾਰ ਦਾ ਹੈ, ਦਵਾਦਸ਼ੀ ਤਿਥੀ ਹੈ ਅੱਜ, ਕ੍ਰਿਸ਼ਨ ਪੱਖ ਚੱਲ ਰਿਹਾ, ਹਨੇਰ ਪੱਖ। ਚੰਦਰ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਅੱਜ ਐਤਵਾਰ ਵਾਲੇ ਦਿਨ ਛੱਬੀ ਜਨਵਰੀ ਦਾ ਮਤਲਬ ਤੁਹਾਨੂੰ ਪਤਾ ਹੀ ਹੈ ਕਿ ਅੱਜ ਛੱਬੀ ਜਨਵਰੀ ਤੇ ਐਤਵਾਰ ਵਾਲੇ ਦਿਨ ਤਿਲ ਦਵਾਦਸ਼ੀ ਹੈ ਔਰ ਭਾਰਤ ਆਪਣਾ ਗਣਤੰਤਰਤਾ ਦਿਵਸ ਮਨਾ ਰਿਹਾ ਹੈ। ਕਿੰਨਵਾਂ? ਛਿਹੱਤਰਵਾਂ, ਠੀਕ ਹੈ, ਛਿਹੱਤਰਵਾਂ ਗਣਤੰਤਰਤਾ ਦਿਵਸ ਹੈ। ਗੰਢਮੂਲ ਵਿਚਾਰ ਬਣੇ ਰਹਿਣਗੇ ਔਰ ਜੇਸ਼ਟਾ ਨਕਸ਼ਤਰ ਗੰਢਮੂਲ ਦਾ ਨਕਸ਼ਤਰ ਸਵੇਰੇ ਅੱਠ ਵੱਜ ਕੇ ਛੱਬੀ ਮਿੰਟ ਤੱਕ, ਉਸ ਤੋਂ ਬਾਅਦ ਵੀ ਗੰਢਮੂਲ ਹੀ ਬਣੇ ਰਹਿਣੇ ਆ। ਮੂਲ ਨਕਸ਼ਤਰ ਚੱਲੇਗਾ ਔਰ ਅੱਠ ਛੱਬੀ ਤੇ ਚੰਦਰਮਾ ਜੋ ਹੈ ਵ੍ਰਿਸ਼ਚਿਕ ਰਾਸ਼ੀ ਤੋਂ ਨਿਕਲ ਕੇ ਧਨੂ ਰਾਸ਼ੀ ਵਿੱਚ ਜਾਏਗਾ। ਧਨੂ ਰਾਸ਼ੀ ਵਿੱਚ ਚੰਦਰਮਾ ਜੋ ਹੈ ਤਕਰੀਬਨ ਮੂਲ ਨਕਸ਼ਤਰ ਵਿੱਚ ਮੰਗਲ ਤੇ ਦ੍ਰਿਸ਼ਟੀ ਪਵੇਗੀ, ਕੀ ਪ੍ਰਭਾਵ ਪਾਏਗਾ ਇਸ ਤੇ ਆਪਾਂ ਚਰਚਾ ਕਰਦੇ ਹਾਂ। ਇੱਕ ਗੱਲ ਆਜ਼ਾਦੀ ਤੇ ਵੀ ਕਰ ਲੈਂਦੇ ਹਾਂ, ਗਣਤੰਤਰਤਾ ਦਿਵਸ ਹੈ। ਆਜ਼ਾਦੀ ਦਾ ਮਤਲਬ ਜੇਲ੍ਹ ਚੋਂ ਨਿਕਲਣਾ ਨਹੀਂ ਹੈ। ਆਜ਼ਾਦੀ ਦਾ ਮਤਲਬ ਹੈ ਮਨ ਦਾ ਆਜ਼ਾਦ ਹੋਣਾ ਤੇ ਇੱਛਾਵਾਂ ਦਾ ਪੂਰਾ ਹੋਣਾ। ਤੇ ਇੱਛਾਵਾਂ ਦਾ ਪੂਰਾ ਮਤਲਬ ਧਰਤੀ ਤੇ ਵਾਰ-ਵਾਰ ਨਹੀਂ ਆਉਣਾ। ਆਜ਼ਾਦੀ ਆਜ਼ਾਦੀ ਕਹਿਣ ਨਾਲ ਆਜ਼ਾਦੀ ਨਹੀਂ ਮਿਲਦੀ, ਖੁੱਲ੍ਹ ਕੇ ਜਿਊਣ ਨਾਲ ਆਜ਼ਾਦੀ ਜ਼ਰੂਰ ਮਿਲ ਜਾਂਦੀ ਹੈ। ਪਿੰਜਰਾ ਭਾਵੇਂ ਸੋਨੇ ਦਾ ਹੀ ਕਿਉਂ ਨਾ ਹੋਵੇ, ਪਿਆਰ ਨਾਲ ਹੀ ਭਾਵੇਂ ਕਿਸੇ ਨੂੰ ਅੰਦਰ ਬੰਦ ਕਰਕੇ ਰੱਖਿਆ ਹੋਵੇ, ਗਲਤ ਹੈ। ਜ਼ਰੂਰ ਤੇ ਜ਼ਰੂਰ ਆਜ਼ਾਦੀ ਦਾ ਆਨੰਦ ਆਪ ਵੀ ਲਓ ਤੇ ਦੂਜਿਆਂ ਨੂੰ ਵੀ ਦਿਵਾਓ। ਮਨ ਦੀ ਆਜ਼ਾਦੀ ਹੈ, ਦਿਮਾਗ ਦੀ ਆਜ਼ਾਦੀ ਹੈ, ਸੋਚ ਦੀ ਆਜ਼ਾਦੀ ਹੈ। ਹਰ ਤਰ੍ਹਾਂ ਦੇ ਨਾਲ ਜਦੋਂ ਤੁਸੀਂ ਫ੍ਰੀ ਹੋ, ਆਪਣੇ ਵਿਚਾਰਾਂ ਤੋਂ ਵੀ ਉੱਠ ਕੇ, ਆਪਣੇ ਆਪ ਤੋਂ ਉੱਠ ਕੇ, ਤਾਂ ਇਹ ਆਜ਼ਾਦੀ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਚੰਦਰਮਾ ਨੌਵੇਂ ਸਥਾਨ ਵਿੱਚ ਕਿਸਮਤ ਸਥਾਨ ਵਿੱਚ ਸ਼ੁਭ ਫਲ ਕਰਦਾ ਹੈ। ਕਿਸਮਤ ਸਥਾਨ 'ਚ ਬੈਠਾ ਹੋਇਆ ਚੰਦਰਮਾ ਤੁਹਾਨੂੰ ਅੱਛੀ ਸੋਚ ਦੇਵੇਗਾ, ਅੱਛਾ ਜੋ ਧਾਰਮਿਕ ਬਣਵਾਏਗਾ ਤੁਹਾਨੂੰ। ਪਰ ਕਾਲਾਪਨ ਤੇਜ਼ੀ 'ਚ ਕੋਈ ਕੰਮ ਜਾਂ ਫੈਸਲਾ ਨਹੀਂ ਕਰਨਾ। ਉਦਾਸੀ ਉਸ ਦੀ ਵਜ੍ਹਾ ਨਾਲ ਨੁਕਸਾਨ ਉਸ ਦੀ ਵਜ੍ਹਾ ਨਾਲ ਹੋ ਸਕਦਾ, ਉਦਾਸੀ ਤਾਂ ਕਾਹਦੀ ਹੋਣੀ ਹੈ। ਅੱਛੇ ਲੋਕਾਂ ਨਾਲ ਸੰਬੰਧਾਂ 'ਚ ਸੁਧਾਰ ਹੋਏਗਾ। ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਕੇਲੇ ਬੱਚਿਆਂ ਨੂੰ ਦਿਓ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਪਿਤਾ ਦੀ ਸਿਹਤ ਥੋੜ੍ਹੀ ਖਰਾਬ ਰਹੇਗੀ, ਹਸਪਤਾਲਾਂ ਦੇ ਚੱਕਰ ਲੱਗਣਗੇ, ਵਜ੍ਹਾ ਕੋਈ ਵੀ ਹੋਵੇ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ ਤੇ ਚਾਂਦੀ ਆਪਣੇ ਕੋਲ ਰੱਖੋ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਕਾਫੀ ਇਮੋਸ਼ਨਲ ਤੁਸੀਂ ਰਿਸ਼ਤਿਆਂ ਨੂੰ ਲੈ ਕੇ, ਪ੍ਰੇਮ ਸੰਬੰਧਾਂ ਵਿੱਚ ਕੜੱਤਣ ਵੱਧ ਸਕਦੀ ਹੈ, ਥੋੜ੍ਹੀ ਤੂੰ ਤੂੰ ਮੈਂ ਮੈਂ ਹੋ ਸਕਦੀ ਹੈ। ਜ਼ੁਬਾਨ 'ਚ ਮਿਠਾਸ ਰੱਖੋ ਤੇ ਸਵੇਰੇ ਉੱਠ ਕੇ ਜੀਭ ਸ਼ਹਿਦ ਤੇ ਲਗਾ ਲਓ, ਜੀਭ ਤੇ ਸ਼ਹਿਦ ਲਗਾ ਲਓ, ਸ਼ਹਿਦ ਸ਼ਹਿਦ ਤੇ ਜੀਭ ਨਹੀਂ, ਜੀਭ ਤੇ ਸ਼ਹਿਦ ਲਗਾ ਲਓ, ਠੀਕ ਹੈ। ਹਾਂ, ਲਾਲ ਰੰਗ ਨਹੀਂ ਪਾਉਣਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸੂਰਜ ਬੁੱਧ ਸੱਤਵੇਂ ਤੇ ਚੰਦਰ ਛੇਵੇਂ ਸਥਾਨ ਵਿੱਚ ਹੈ। ਅੱਖਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਤੰਗ ਕਰੇਗੀ, ਟੈਸਟ ਕਰਾਓ, ਅੱਖਾਂ ਨਿਗਾਹ ਘੱਟ ਰਹੀ ਹੈ। ਕੱਚੀ ਲੱਸੀ ਦੇ ਛਿੱਟੇ ਮਾਰੋ ਮੋਬਾਇਲ ਤੋਂ, ਪਰ ਟਾਈਮ ਟੇਬਲ ਬਣਾ ਲਓ ਨਾ ਕਿ ਇੰਨਾ ਕੁ ਬਸ ਮੋਬਾਇਲ 'ਤੇ ਬੈਠਣਾ, ਸੌਣ ਤੋਂ ਪਹਿਲਾਂ ਬਿਲਕੁਲ ਮੋਬਾਇਲ 'ਤੇ ਨਹੀਂ ਬੈਠਣਾ, ਰਾਤ ਨੂੰ ਮੋਬਾਇਲ ਯੂਜ਼ ਨਾ ਕਰੋ, ਅੱਧਾ ਘੰਟੇ ਤੋਂ ਜ਼ਿਆਦਾ ਨਾ ਬੈਠੋ। ਸ਼ੁੱਕਰ ਸ਼ਨੀ ਪਹਿਲਾਂ ਹੀ ਤੁਹਾਡੇ ਅੱਠਵੇਂ ਸਥਾਨ ਵਿੱਚ ਚੱਲਦੇ ਪਏ ਆ, ਵਾਹਨ ਵੀ ਧਿਆਨ ਨਾਲ ਚਲਾਓ। ਕੋਸ਼ਿਸ਼ ਕਰਨੀ ਹੈ ਕਿ ਕੇਤੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਧਾਰਮਿਕ ਸਥਾਨ 'ਤੇ ਚਨੇ ਦੀ ਦਾਲ ਰੱਖ ਦਿਓ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਐਤਵਾਰ ਦਾ ਦਿਨ ਹੈ, ਸੰਡੇ ਨੂੰ ਫਨ ਡੇ ਬਣਾਓ, ਆਪਣੇ ਪਰਿਵਾਰ ਨਾਲ ਬੈਠ ਕੇ ਖਾਣਾ ਖਾਓ। ਬਾਹਰ ਕਿਤੇ ਫੰਕਸ਼ਨ ਦੇਖਣ ਦਾ ਤੁਹਾਡਾ ਮਨ ਹੈ ਤਾਂ ਕੋਈ ਫੰਕਸ਼ਨ ਦਾ ਨਿਉਂਤਾ ਆਇਆ ਤਾਂ ਜ਼ਰੂਰ ਜਾ ਕੇ ਆਓ। ਮੂਵੀ ਵਗੈਰਾ ਦੇਖਣ ਵੀ ਜਾ ਸਕਦੇ ਹੋ, ਆਪਣੇ ਮਾਤਾ ਪਿਤਾ ਨੂੰ ਨਾਲ ਲੈ ਕੇ ਜਾਓ, ਦਿਨ ਵਧੀਆ ਜਾਏਗਾ। ਥੋੜ੍ਹਾ ਜਿਹਾ ਘੱਟ ਬੋਲੋ।
ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਚੰਦਰਮਾ ਪੰਜਵੇਂ ਸਥਾਨ ਵਿੱਚ ਹੈ, ਸੋਚ ਅੱਛੀ ਹੈ, ਮਨ ਅੱਛਾ ਹੈ, ਦਿਮਾਗ ਵੀ ਅੱਛਾ ਹੈ, ਸੌਰੀ ਚੌਥੇ ਸਥਾਨ ਵਿੱਚ ਹੈ, ਤਾਂ ਗ੍ਰਹਿਾਂ ਦੇ ਹਿਸਾਬ ਦੇ ਨਾਲ ਕੇਤੂ ਦਾ ਨਕਸ਼ਤਰ ਤੇ ਕੇਤੂ ਤੁਹਾਡੇ ਲਗਨ 'ਚ ਚੱਲ ਪਿਆ। ਪਾਰਟੀ ਫੰਕਸ਼ਨ ਅਟੈਂਡ ਤੁਸੀਂ ਵੀ ਕਰ ਸਕਦੇ ਹੋ, ਘੁੰਮਣ ਫਿਰਨ ਜਾ ਸਕਦੇ ਹੋ, ਕਿਤੇ ਮੱਥਾ ਟੇਕਣ ਜਾ ਸਕਦੇ ਹੋ। ਸਿਤਾਰੇ ਤੁਹਾਡੇ ਚੰਗੇ ਚੱਲਦੇ ਪਏ ਆ। ਕੀੜੀਆਂ ਨੂੰ ਸ਼ੱਕਰ ਆਟਾ ਜ਼ਰੂਰ ਪਾ ਦਿਓ ਕੀੜਿਆਂ ਦੇ ਭੌਣ 'ਤੇ। ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਐਲੀਗੇਸ਼ਨ ਤੋਹਮਤ ਤੋਂ ਬਚੋ ਜੀ। ਕੇਤੂ ਦਾ ਨਕਸ਼ਤਰ ਵਿਦੇਸ਼ ਲਈ ਤਾਂ ਚੰਗਾ ਹੈ, ਕੰਮਕਾਰ ਲਈ ਵੀ ਚੰਗਾ ਹੈ, ਵਿਰੋਧੀ ਵੀ ਦੁਬਾਰਾ ਹੈ, ਪਰ ਥੋੜ੍ਹਾ ਉਤਾਵਲਾਪਨ, ਬੇਚੈਨੀ ਜਾਂ ਕਿਸੇ ਪ੍ਰਤੀ ਰੱਖੇ ਗਏ ਅਜੀਬ ਜਿਹੇ ਵਿਚਾਰ ਤੁਹਾਨੂੰ ਉਲਝੇਵੇਂ ਵਿੱਚ ਪਾ ਸਕਦੇ ਆ। ਤਾਂ ਬੋਲਣ ਤੋਂ ਪਹਿਲਾਂ ਸੋਚੋ ਤੇ ਸੋਚਣ ਤੋਂ ਪਹਿਲਾਂ ਸੰਬੰਧ ਦੇਖ ਲਓ ਕੀ ਹੈ, ਹੈ ਨਾ। ਦੁੱਧ ਮੱਥੇ ਤੇ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਕੇਤੂ ਦਾ ਨਕਸ਼ਤਰ, ਥੋੜ੍ਹੀ ਜਿਹੀ ਥਕਾਵਟ ਰਹੇਗੀ ਸਿਹਤ ਦੇ ਵਿੱਚ, ਬਾਂਹ ਮੋਢੇ 'ਚ ਦਰਦ ਵੀ ਰਹੇਗਾ, ਮਾਂ ਦੀ ਸਿਹਤ ਥੋੜ੍ਹੀ ਖਰਾਬ ਰਹਿ ਸਕਦੀ ਹੈ। ਸਿਤਾਰਿਆਂ ਦੇ ਹਿਸਾਬ ਨਾਲ ਕੀ ਕਰਨਾ ਹੈ ਜੀ, ਤੁਸੀਂ ਇੱਕ ਦੁੱਧ ਦਾ ਪੈਕੇਟ ਅੱਜ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਪਾਣੀ ਤੋਂ ਲੰਘ ਰਹੇ ਹੋ ਤਾਂ ਦੁੱਧ ਥੋੜ੍ਹਾ ਜਿਹਾ ਚੌਲ ਤੇ ਦੁੱਧ ਜਲ ਪ੍ਰਵਾਹ ਵੀ ਕਰ ਦਿਓ। ਕਾਲਾ ਨੀਲਾ ਰੰਗ ਅੱਜ ਪਾਉਣਾ ਨਹੀਂ ਹੈ ਤੇ ਮਾਂ ਨਾਲ ਬਹਿਸਬਾਜ਼ੀ ਤੁਸੀਂ ਵੀ ਨਹੀਂ ਕਰਨੀ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਨੂੰ ਵੀ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਨਜ਼ਲਾ, ਜ਼ੁਕਾਮ, ਛਿੱਕਾਂ ਤੇ ਥੋੜ੍ਹਾ ਸਿਹਤ ਖਰਾਬ ਰਹੇਗੀ ਉਹਦੀ ਵਜ੍ਹਾ ਨਾਲ। ਚਾਂਦੀ ਆਪਣੇ ਕੋਲ ਲੈ ਕੇ ਜਾਓ ਅਗਰ ਕਿਤੇ ਸਫ਼ਰ ਤੇ ਜਾ ਰਹੇ ਹੋ ਤੇ ਜ਼ਰੂਰੀ ਹੈ। ਬਿਨਾਂ ਮੰਗੇ ਕਿਸੇ ਨੂੰ ਸਲਾਹ ਹਜੇ ਵੀ ਨਹੀਂ ਦੇਣੀ ਤੇ ਹਰਾ ਰੰਗ ਤੁਸੀਂ ਵੀ ਨਹੀਂ ਪਾਉਣਾ ਤੇ ਕੱਚ ਦਾ ਗਲਾਸ ਵੀ ਨਹੀਂ ਵਰਤਣਾ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਨੂੰ ਰਾਜਨੀਤੀ ਤੌਰ ਤੇ ਕੋਈ ਨਿਯੁਕਤਾ ਆ ਸਕਦਾ ਕਿਤੋਂ। ਨੇਮ ਫੇਮ ਵਧਾਉਣ ਲਈ ਸਿਤਾਰੇ ਤੁਹਾਡੇ ਚੰਗੇ ਆ। ਮਾਨਸਿਕ ਤੌਰ ਤੇ ਕਲਪਾਹਟ ਨਾ ਹੋਵੇ ਤਾਂ ਰਾਤ ਨੂੰ ਦੁੱਧ ਦਾ ਸੇਵਨ ਬਿਲਕੁਲ ਵੀ ਨਾ ਕਰੋ। ਰਸੋਈ 'ਚ ਬੈਠ ਕੇ ਖਾਣਾ ਖਾਣਾ, ਵਿਰੋਧੀ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਣਗੇ, ਪਰ ਪੈਸੇ ਦੀ ਥੋੜ੍ਹੀ ਕੈਸ਼ ਇਨ ਹੈਂਡ ਦੀ ਕਮੀ ਜ਼ਰੂਰ ਆ ਰਹੀ ਹੈ ਤੁਹਾਨੂੰ, ਤਾਂ ਉਸ ਨੂੰ ਦੂਰ ਕਰਨ ਦੇ ਲਈ ਕੀ ਕਰਨਾ ਤੁਸੀਂ, ਚੰਦਰ ਨੂੰ ਸ਼ੁਭ ਕਰਨਾ ਹੈ ਤੇ ਉਹਦੇ ਲਈ ਚੌਲ, ਹਲਦੀ, ਦੁੱਧ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕਾਫੀ ਇਮੋਸ਼ਨਲ ਮਾਤਾ ਦੀ ਸਿਹਤ ਨੂੰ ਲੈ ਕੇ, ਕਾਫੀ ਇਮੋਸ਼ਨਲ ਘਰ ਪਰਿਵਾਰ ਦੀਆਂ ਚੀਜ਼ਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ, ਹੈ ਨਾ। ਤਾਂ ਹਜੇ ਇਨਵੈਸਟਮੈਂਟ ਜ਼ਿਆਦਾ ਕਰਨੀ ਨਹੀਂ ਹੈ। ਪ੍ਰਾਪਰਟੀ ਸੇਲ ਪਰਚੇਜ ਕਰਨ ਦੇ ਲਈ ਤੁਸੀਂ ਕੋਸ਼ਿਸ਼ ਜ਼ਰੂਰ ਕਰ ਸਕਦੇ ਹੋ, ਮੀਟਿੰਗ ਜ਼ਰੂਰ ਕਰ ਸਕਦੇ ਹੋ, ਗੱਲਬਾਤ ਜ਼ਰੂਰ ਕਰ ਸਕਦੇ ਹੋ, ਗੱਲ ਤੁਹਾਡੀ ਸੁਣੀ ਵੀ ਜਾਏਗੀ, ਇੰਪ੍ਰੈਸ਼ਨ ਅੱਛਾ ਪਵੇਗਾ, ਪਰ ਧੱਕੇ ਨਾਲ ਜਾਂ ਸੌਦਾ ਕਰਨਾ ਥੋੜ੍ਹਾ ਨੁਕਸਾਨ ਹੀ ਕਰਾਏਗਾ। ਪਾਈਸੈਸ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਕੇਤੂ ਦਾ ਨਕਸ਼ਤਰ ਸੱਤਵੇਂ ਖਾਨੇ ਦਾ ਮਾਲਕ, ਜੀਵਨ ਸਾਥੀ ਦੇ ਨਾਲ ਸੰਬੰਧਾਂ ਵਿੱਚ ਸੁਧਾਰ ਦੇ ਲਈ ਯਤਨ ਜ਼ਰੂਰ ਕਰੋ। ਕੋਈ ਵੀ ਪਰੇਸ਼ਾਨੀ ਕਿਸੇ ਵੀ ਤਰ੍ਹਾਂ ਦੀ ਹੈ, ਉਸ ਨੂੰ ਪਰਿਵਾਰ ਵਿੱਚ ਬੈਠ ਕੇ ਤੁਸੀਂ ਸੁਲਝਾ ਸਕਦੇ ਹੋ। ਛੋਟੀ ਮੋਟੀ ਨੋਕ ਝੋਕ ਵੱਡਾ ਰੂਪ ਧਾਰਨ ਨਾ ਕਰੇ ਤਾਂ ਉਹਦੇ ਲਈ ਥੋੜ੍ਹਾ ਸਾਇਲੈਂਟ ਮੋਡ ਵਿੱਚ ਰਹੋ। ਗੱਲ ਗੱਲ ਤੇ ਟੋਕਾ ਟਾਕੀ, ਗੱਲ ਗੱਲ ਤੇ ਗੱਲ ਨੂੰ ਕੱਟਣਾ ਜਾਂ ਗੱਲ ਗੱਲ ਤੇ ਵਿਵਾਦ ਕਰਨਾ ਸਹੀ ਨਹੀਂ ਹੈ। ਵਹਿਮ ਨੂੰ ਆਪਣੇ ਦਿਮਾਗ ਚੋਂ ਕੱਢੋ ਤੇ ਪਰਿਵਾਰ ਨਾਲ ਇੱਕ ਟਾਈਮ ਤੇ ਖਾਣਾ ਖਾਓ ਤਾਂ ਕਿ ਰਾਹੂ ਲਗਨ 'ਚ ਬੈਠਾ ਸ਼ਾਂਤ ਹੋਵੇ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਕਿੱਦਾਂ ਆਪਾਂ ਗ੍ਰਹਿਾਂ ਨੂੰ ਸ਼ੁਭ ਕਰਕੇ, ਸਹੀ ਕਰਕੇ ਹਰ ਤਰ੍ਹਾਂ ਨਾਲ ਹਰ ਚੀਜ਼ ਦੀ ਐਨਰਜੀ ਨੂੰ ਸ਼ੁਭ ਕਰ ਸਕਦੇ ਹਾਂ। ਦੇਖੋ, ਕੰਮ ਜ਼ਰੂਰੀ ਨਹੀਂ ਹੈ ਕਿ ਪੈਸੇ ਲਈ ਕੀਤਾ ਜਾਂਦਾ, ਕੰਮ ਕਰਨਾ ਇੱਕ ਮਨ ਦੀ ਸੰਤੁਸ਼ਟੀ ਲਈ ਵੀ ਬਹੁਤ ਜ਼ਰੂਰੀ ਹੈ।
ਕਈ ਵਾਰੀ ਕੀ ਹੁੰਦਾ ਕਿ ਸਾਨੂੰ ਕੰਮ ਮਿਲਦਾ ਹੀ ਨਹੀਂ। ਹੁਣ ਬਾਹਰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਇਸ ਚੀਜ਼ ਲਈ, ਬੱਚਿਆਂ ਦੇ ਫੋਨ ਵੀ ਆਉਂਦੇ ਆ ਅਤੇ ਬੱਚਿਆਂ ਦੇ ਪੇਰੈਂਟਸ ਇੰਨੀ ਦੇਰ ਤੋਂ ਕੰਮ ਨਹੀਂ ਮਿਲਿਆ। ਚਲੋ ਜਦ ਹੁਣ ਕੰਮ ਹੈ ਹੀ ਨਹੀਂ ਤਾਂ ਮਿਲੇ ਕਿੱਥੋਂ, ਇਹ ਹੁਣ ਤੁਸੀਂ ਸਮਝਦਾਰ ਹੋ। ਪਰ ਫਿਰ ਵੀ ਕੰਮ ਨਾ ਮਿਲਦਾ ਹੋਵੇ, ਕੰਮ ਛੁੱਟ ਜਾਂਦਾ ਹੋਵੇ ਜਾਂ ਕੰਮਕਾਰ ਦੀ ਰੂਟੀਨ 'ਚ ਸਹੀ ਤਰ੍ਹਾਂ ਨਾਲ, ਹੁਣ ਪਤਾ ਕੰਮ ਕਰਾਂਗੇ ਤਾਂ ਖਾਵਾਂਗੇ, ਹੁਣ ਕੀ ਕਰਨ ਬੱਚੇ ਵੀ ਵਿਚਾਰੇ, ਤਾਂ ਉਹਦੇ ਲਈ ਮੈਂ ਤੁਹਾਨੂੰ ਇੱਕ ਉਪਾਅ ਦੱਸਦੀ ਹਾਂ। ਇੱਕ ਤਾਂ ਬੱਚਿਆਂ ਨੂੰ ਕਹੋ ਕਿ ਉਹ ਨੌ ਕਮਰੇ ਦੀ ਨਾਰਥ ਵੈਸਟ ਦਿਸ਼ਾ 'ਚ ਸੌਣ ਜਾਂ ਸਾਊਥ ਵੈਸਟ ਦਿਸ਼ਾ 'ਚ ਸੌਣ, ਤਾਂ ਕਿ ਥੋੜ੍ਹੀ ਬਹੁਤੀ ਸਟੇਬਿਲਿਟੀ ਆਵੇ। ਦੂਜੀ ਗੱਲ ਇਹ ਆ ਕਿ ਕੰਮ 'ਤੇ ਜਾਂਦੇ ਸਮੇਂ ਜਾਂ ਕੰਮ ਮਿਲ ਨਹੀਂ ਰਿਹਾ ਤਾਂ ਪਾਣੀ ਦਾ ਘੁੱਟ ਪੀ ਕੇ ਜਾਂ ਕਿਸੇ ਤੋਂ ਆਪਣੀ ਮਦਦ ਲੈਣੀ ਹੈ ਤਾਂ ਇੱਥੇ ਤੁਸੀਂ ਕੁੱਤੇ ਨੂੰ ਕੁਝ ਨਾ ਕੁਝ ਪਾਓ, ਦਰਵੇਸ਼ ਨੂੰ ਪਾਉਣ 'ਤੇ ਵੀ ਕੇਤੂ ਸ਼ੁਭ ਹੋ ਜਾਂਦਾ, ਕੰਮਕਾਰ ਸਹੀ ਹੋ ਜਾਂਦਾ ਹੈ। ਦੂਸਰਾ, ਜਲਦੀ ਉੱਠਣਾ, ਸੂਰਜ ਦੇ ਦਰਸ਼ਨ ਕਰਨ ਨਾਲ ਕੌਨਫੀਡੈਂਸ ਵੱਧਦਾ ਹੈ। ਅਤੇ ਤੀਸਰਾ, ਸ਼ੁੱਕਰ ਨੂੰ ਸ਼ੁਭ ਕਰਨਾ ਬਹੁਤ ਜ਼ਰੂਰੀ ਹੈ, ਜੋ ਧਨ ਦਾ ਕਾਰਕ ਹੈ, ਅਤੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਕੰਨਾਂ ਪਿੱਛੇ ਇੱਤਰ ਲਗਾਉਣਾ ਅਤੇ ਬੱਤਕਾਂ ਨੂੰ ਬ੍ਰੈਡ ਖਿਲਾਉਣਾ ਇੱਕ ਉਪਾਅ ਮੰਨਿਆ ਜਾਂਦਾ, ਟੋਟਕਾ ਮੰਨਿਆ ਜਾਂਦਾ। ਤੁਸੀਂ ਇਹ ਕਰ ਸਕਦੇ ਹੋ, ਇਹਦੇ ਨਾਲ ਕੰਮਕਾਰ ਅੱਛਾ ਅੱਛਾ ਤੇ ਹੁਣ ਉਹੀ ਮਿਲਣਾ ਜਿਹੜਾ ਮਿਲਣਾ ਹੈ, ਪਰ ਕੰਮ ਜ਼ਰੂਰ ਮਿਲ ਜਾਏਗਾ ਭਾਵੇਂ ਟੁੱਟਵਾਂ ਹੀ ਮਿਲੇ, ਠੀਕ ਹੈ। ਤੇ ਇਸੀ Vaastu Tip ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।